Punjab ਦੇ Shambhu border ਤੇ ਜਿਹੜਾ ਅੱਜ ਸਵੇਰ ਤੋਂ ਹੀ ਹਰਿਆਣੇ ਦੀ ਪੁਲਿਸ ਵੱਲੋਂ Punjab ਦੀ ਕਿਸਾਨੀ ਉੱਤੇ ਤਸ਼ੱਦਦ ਢਾਲਿਆ ਜਾ ਰਿਹਾ ਹੈ, ਉਹਦੇ ਕੜੇ ਸ਼ਬਦਾਂ ਦੇ ਵਿੱਚ ਮੈਂ ਨਿੰਦਾ ਕਰਨਾ ਚਾਹੁੰਦਾ। ਖੱਟੜ ਸਾਹਿਬ, ਸੀਐਮ ਹਰਿਆਣਾ ਨੂੰ ਮੈਂ ਕਹਿਣਾ ਚਾਹੁੰਦਾ, ਹਰ ਖੱਟੜ ਸਾਹਿਬ, Punjab ਹਿੰਦੁਸਤਾਨ ਦਾ ਹਿੱਸਾ ਹੈ। ਜਿਸ ਕਿਸਮ ਦਾ ਤੁਸੀਂ ਵਰਤਾਓ Punjab ਦੀ ਕਿਸਾਨੀ ਨਾਲ, ਜਿਹੜੇ ਆਪਣੇ ਜੈਨੂਅਨ ਮੁੱਦੇ ਲੈ ਕੇ ਸੈਂਟਰ ਜਾਣਾ ਚਾਹੁੰਦਾ, ਜਿਸ ਤਰ੍ਹਾਂ ਤੁਹਾਡੀ ਪੁਲਿਸ ਉਹਨਾਂ ਨਾਲ ਧੱਕਾ ਕਰ ਰਹੀ ਹੈ, ਇਹ ਬਹੁਤ ਅਫਸੋਸ ਵਾਲੀ ਗੱਲ ਹੈ। ਮਨੋਹਰ ਲਾਲ ਖੱਟਰ ਜੀ, ਇੱਕ ਗੱਲ ਯਾਦ ਰੱਖੋ ਕਿ Punjab, ਹਰਿਆਣਾ, ਇਹ ਵਿਸ਼ੇਸ਼ਤਾ ਦੋਨੋਂ ਹੀ ਖੇਤੀ ਤੇ ਆਧਾਰਿਤ ਸੂਬੇ ਨੇ। ਕਿਸਾਨ ਆਪਣੀਆਂ ਜੈਨੂਅਨ ਡਿਮਾਂਡਸ, ਜਿਹੜੀਆਂ ਤੁਹਾਡੀ ਸਰਕਾਰ ਨੇ ਖੁਦ ਤਸਲੀਮ ਕੀਤੀਆਂ ਸੀ ਕਿ ਅਸੀਂ ਚਾਰ ਕਾਲੇ ਕਾਨੂੰਨ ਜਿਹੜੇ ਨੇ ਵਾਪਸ ਲੈ ਕੇ ਜਿਹੜਾ ਕਿਸਾਨਾਂ ਦਾ ਜਮਹੂਰੀ ਹੱਕ ਹੈ, ਜਿਹੜੀ ਬੜੀ ਦੇਰ ਦੀ ਉਹਨਾਂ ਦੀ ਮੰਗ ਸੀ ਕਿ ਐਮਐਸਪੀ ਨੂੰ ਲੀਗਲ ਜਾਮਾ ਪਹਿਨਾਇਆ ਜਾਏ, ਉਹ ਇਹਨਾਂ ਨੇ ਨਹੀਂ ਕੀਤਾ। ਉਹ ਨਿਰਾ ਹਰਿਆਣੇ ਦੇ ਵਿੱਚੋਂ ਇੱਕ ਸੇਫ ਪੈਸੇਜ ਲੈ ਕੇ ਦਿੱਲੀ ਪਹੁੰਚਣਾ ਚਾਹੁੰਦੇ, ਕਿਉਂਕਿ ਹੋਰ ਕੋਈ ਤਰੀਕਾ ਨਹੀਂ ਪਹੁੰਚਣ ਦਾ, ਸੜਕ ਦੇ ਜ਼ਰੀਏ ਇਕੱਲਾ ਹਰਿਆਣੇ ਦੇ ਵਿੱਚੋਂ ਤਰੀਕਾ। ਤੁਸੀਂ ਤੇ ਉੱਥੇ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ। ਡਰੋਨਸ ਦੇ ਜ਼ਰੀਏ ਕਿਸਾਨਾਂ ਤੇ, ਪ੍ਰੈਸ ਵਾਲਿਆਂ ਤੇ ਇਸ ਤਰ੍ਹਾਂ ਤੁਸੀਂ ਹਮਲਾ ਸ਼ੁਰੂ ਕਰ ਦਿੱਤਾ ਜਿਸ ਤਰ੍ਹਾਂ ਇਜ਼ਰਾਈਲ ਵਾਲਿਆਂ ਨੇ ਹਮਸ ਤੇ ਕੀਤਾ, ਪੈਲਸਟਾਈਨ ਦੇ ਵਿੱਚ ਕੀਤਾ। ਇਹ ਬਹੁਤ ਨਿੰਦਣਯੋਗ ਗੱਲ ਹੈ। ਤੁਹਾਨੂੰ ਤੇ ਸਗੋਂ ਇੱਕ ਸੇਫ ਪੈਸੇਜ ਦੇਣਾ ਚਾਹੀਦਾ ਸੀ। ਇਹਨਾਂ ਨੂੰ, ਕਿਸਾਨਾਂ ਨੂੰ ਦਿੱਲੀ ਪਹੁੰਚਣ ਦੀ ਇਜਾਜ਼ਤ ਦੇਣੀ ਚਾਹੀਦੀ ਸੀ। ਕਿਸਾਨਾਂ ਨੇ ਪਿਛਲਾ ਪ੍ਰੋਟੈਸਟ ਵੀ ਬਿਲਕੁਲ ਸ਼ਾਂਤੀਪੂਰਵਕ ਰੱਖਿਆ ਸੀ, ਕਿਤੇ ਵਾਇਲੈਂਸ ਨਹੀਂ ਸੀ ਹੋ ਰਿਹਾ, ਕਿਤੇ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਸੀ ਲਿਆ। ਅੱਜ ਮੈਂ ਹਿੰਦੁਸਤਾਨ ਦੀ ਕਿਸਾਨੀ ਨੂੰ ਤੇ ਵਿਸ਼ੇਸ਼ ਤੌਰ Punjab ਦੀ ਕਿਸਾਨੀ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਸਾਡੀ ਜਮਾਤ ਇੰਡੀਅਨ ਨੈਸ਼ਨਲ Congress ਉਦੋਂ ਵੀ ਤੁਹਾਡੇ ਮੋਢੇ ਨਾਲ ਮੋਢਾ ਰਲਾ ਕੇ, ਸਾਡੇ ਮੈਂਬਰਸ ਆਫ ਪਾਰਲੀਮੈਂਟ, ਸਾਡੇ ਲੀਡਰਸ Rahul Gandhi ਜੀ ਨੇ ਲੋਕ ਸਭਾ 'ਚ, ਰਾਜ ਸਭਾ 'ਚ, ਦਿੱਲੀ ਦੀਆਂ ਸੜਕਾਂ ਤੇ, ਜੰਤਰ ਮੰਤਰ ਤੇ ਤੁਹਾਡਾ ਸਾਥ ਦਿੱਤਾ। ਤੁਹਾਡਾ ਦਾਸ ਆਪ ਰਾਜ ਸਭਾ 'ਚ, ਰਾਜ ਸਭਾ ਦੇ ਮੇਜ਼ ਤੇ ਖੜੇ ਹੋ ਕੇ ਰੂਲਸ ਬੁੱਕ ਨੂੰ ਹੱਥ 'ਚ ਫੜ ਕੇ ਉਪ ਰਾਸ਼ਟਰਪਤੀ ਦੀ ਕੁਰਸੀ ਵੱਲ ਉਹ ਰੂਲ ਬੁੱਕ ਮਾਰ ਗਿਆ ਸੀ, ਜਿਹਦਾ ਤੁਸੀਂ ਸਾਰਿਆਂ ਨੇ ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ 'ਚ ਸਾਰੇ ਵੀਰਾਂ ਨੇ ਵੇਖਿਆ ਵੀ। ਤੇ ਉਸ ਤੋਂ ਬਾਅਦ ਜਿਹੜੀ ਮੈਂ ਡਟ ਕੇ ਤੁਹਾਡਾ ਪਹਿਰਾ ਦਿੱਤਾ, ਰਾਜ ਸਭਾ 'ਚ ਸਪੀਚ ਕੀਤੀ, ਵੱਡੇ ਪੈਮਾਨੇ ਤੇ ਤੁਸੀਂ ਉਹਦੀ ਸ਼ਲਾਘਾ ਵੀ ਕੀਤੀ।
ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ ਤੁਹਾਡਾ ਸਾਥ ਦਿੱਤਾ, ਇਹ ਸਰਕਾਰ ਨੂੰ ਮਜਬੂਰ ਕਰ ਦਿੱਤਾ ਕਿ ਉਹ ਕਾਲੇ ਕਾਨੂੰਨ ਜਿਹੜੇ ਨੇ ਵਾਪਸ ਲੈਣੇ ਪੈਣ। ਅੱਜ ਵੀ ਅਸੀਂ ਤੁਹਾਡੀ ਪਿੱਠ ਪਿੱਛੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਸਾਡੇ ਲੀਡਰ Rahul Gandhi ਜੀ ਨੇ ਭਾਰਤ ਜੋੜੋ ਦਾ ਜਿਹੜਾ ਸੰਘਰਸ਼ ਚੱਲ ਰਿਹਾ ਦੇਸ਼ ਨੂੰ ਜੋੜਨ ਦਾ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਦਾ ਯਕੀਨ ਦਿਵਾਇਆ ਕਿ ਜੇ ਇੰਡੀਆ ਬਲਾਕ ਦੀ ਸਰਕਾਰ ਬਣੇਗੀ, ਡਾਕਟਰ ਡਾਕਟਰ ਸਵਾਮੀਨਾਥਨ ਜੀ, ਐਮ ਐਸ ਸਵਾਮੀਨਾਥਨ ਜੀ, ਜਿਨ੍ਹਾਂ ਦਾ ਸੁਪਨਾ ਸੀ ਕਿ ਕਿਸਾਨਾਂ ਨੂੰ ਸੀ ਟੂ ਦੇ ਫਾਰਮੂਲੇ ਦੇ ਜ਼ਰੀਏ ਉਹਨਾਂ ਦੀ ਆਮਦਨ 'ਚ ਦੂਣਾ ਇਜ਼ਾਫਾ ਕੀਤਾ ਜਾਏ ਤੇ ਐਮਐਸਪੀ ਲੀਗਲਾਈਜ਼ ਕੀਤੀ ਜਾਏ ਬਾਈ ਫਸਲਾਂ ਦੇ ਉੱਤੇ, ਉਹਨੂੰ ਇਹਨਾਂ ਨੇ ਯਕੀਨ ਦਿੱਤਾ ਕਿ ਸਾਡੀ ਸਰਕਾਰ ਬਣਦਿਆਂ ਅਸੀਂ ਆਂਦੇ ਹੀ ਅਮਲੀ ਜਾਮਾ ਪਹਿਨਾਵਾਂਗੇ। ਤੇ ਮੈਂ ਇੱਕ ਬੇਨਤੀ ਐਸ ਸੀਐਲਪੀ ਲੀਡਰ Punjab ਵੱਲੋਂ Rahul Gandhi ਜੀ ਨੂੰ ਤੇ ਆਪਣੀ ਪਾਰਟੀ ਨੂੰ ਕਰ ਰਿਹਾ ਕਿ ਤੁਸੀਂ ਅੱਜ ਇਹ ਵੀ ਗੱਲ ਕਹੀ ਹੈ ਕਿ ਅਸੀਂ ਆਪਣਾ ਪਾਰਟੀ ਦਾ ਮੈਨੀਫੈਸਟੋ ਤਿਆਰ ਕਰ ਰਹੇ ਹਾਂ। ਰਾਹੁਲ ਜੀ, ਅਸੀਂ ਚਾਹਾਂਗੇ ਜਿਸ ਤਰ੍ਹਾਂ ਬਹੱਤਰ ਹਜ਼ਾਰ ਕਰੋੜ ਰੁਪਈਆ ਕਿਸਾਨਾਂ ਦਾ ਕਰਜ਼ੇ ਦੀ ਮਾਫੀ ਹੋਈ ਸੀ, ਅੱਜ ਹਿੰਦੁਸਤਾਨ ਦੇ ਸਮੁੱਚੀ ਕਿਸਾਨੀ ਨੂੰ ਤੁਸੀਂ ਇਹ ਵਾਅਦਾ ਕਰੋ, ਜਿੱਥੇ ਐਮਐਸਪੀ ਤੁਸੀਂ ਲੀਗਲਾਈਜ਼ ਕਰਨ ਨੂੰ ਜਾ ਰਹੇ ਹੋ, ਕਿ ਸਰਕਾਰ ਆਉਣ ਤੇ ਪੰਜ ਸਾਲਾਂ ਦੇ ਵਿੱਚ ਫੇਜ਼ਡ ਮੈਨਰ ਦੇ ਵਿੱਚ ਇਹ ਜਿਹੜਾ ਕਰਜ਼ਾ ਹੈ ਲੱਖਾਂ ਕਰੋੜਾਂ ਰੁਪਏ ਦਾ, ਇੰਡਸਟਰੀਲਿਸਟਾਂ ਦਾ, ਵੱਡੇ ਕਾਰਖਾਨੇਦਾਰਾਂ ਦਾ, ਕੈਪੀਟਲਿਸਟਾਂ ਦਾ ਕਰਜ਼ਾ ਭਾਜਪਾ ਦੀ ਸਰਕਾਰ ਨੇ ਮਾਫ ਕੀਤਾ। ਹੁਣ ਟਾਈਮ ਹੈ ਕਿ Congress ਦਾ ਹੱਥ ਕਿਸਾਨ ਤੇ ਮਜ਼ਦੂਰ ਦੇ ਨਾਲ ਹਿੰਦੁਸਤਾਨ 'ਚ ਵੇਖਣਾ ਚਾਹੀਦਾ। ਸਾਡੀ ਅਪੀਲ ਹੋਏਗੀ, ਮੈਨੀਫੈਸਟੋ ਜਿੱਥੇ ਤੁਸੀਂ ਐਮਐਸਪੀ ਲੀਗਲਾਈਜ਼ ਕਰ ਰਹੇ ਹੋ, ਉੱਥੇ ਇਹ ਵੀ ਗੱਲ ਕਹੋ ਕਿ ਪੰਜਾਂ ਸਾਲਾਂ 'ਚ ਫੇਜ਼ਡ ਮੈਨਰ ਹਿੰਦੁਸਤਾਨ ਦੇ ਕਿਸਾਨੀ ਦਾ ਜਿੰਨਾ ਕਰਜ਼ਾ ਹੈ ਅਸੀਂ ਮਾਫ ਕਰਾਂਗੇ। ਇੱਕ ਨਵੀਂ ਇੱਕ ਰੈਵੋਲੂਸ਼ਨ ਸਾਰੇ ਦੇਸ਼ ਦੇ ਵਿੱਚ ਆਏਗੀ, ਮੈਨੂੰ ਪੂਰਨ ਫੇਥ ਹੈ। ਤਾਂ ਮੈਂ ਇੱਕ ਵਾਰ ਫੇਰ Punjab ਦੇ ਬਹਾਦਰ ਕਿਸਾਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਸੰਘਰਸ਼ ਦੇ ਵਿੱਚ ਇੰਡੀਅਨ ਨੈਸ਼ਨਲ Congress ਤੁਹਾਡੇ ਨਾਲ ਹੈ। ਜਿੱਥੇ ਜਿੱਥੇ ਵੀ ਜ਼ਰੂਰਤ ਪਏਗੀ, ਤੁਹਾਡੇ ਕਦਮ ਨਾਲ ਕਦਮ ਰਲਾ ਕੇ, ਤੁਹਾਡੇ ਨਾਲ ਮੋਢਾ ਨਾਲ ਮੋਢਾ ਰਲਾ ਕੇ ਅਸੀਂ ਤੁਹਾਡਾ ਸਾਥ ਦੇਵਾਂਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ।